ਇਹ ਦੇਖੋ ਜੀ, ਇਹ ਵਰਧਮਾਨ ਦਾ ਧਾਗਾ ਜੀ, ਇਹ ਵਾਲਾ।
ਅੱਛਾ ਜੀ।
ਪਿਓਰ ਕਾਟਨ ਦਾ ਧਾਗਾ।
ਅੱਛਾ।
ਕੋਈ ਚਾਈਨਾ ਦੀ ਡੋਰ ਨਹੀਂ ਅਸੀਂ ਵਰਤਦੇ, ਨਾ ਹੀ ਅਸੀਂ ਦੇ ਲੈਂਦੇ ਆ ਤੇ ਨਾ ਹੀ ਦਿੰਦੇ ਆ।
ਅੱਛਾ ਜੀ।
ਇਹ ਸਾਡਾ ਸਿੰਪਲ ਧਾਗਾ ਵਰਧਮਾਨ ਮਿਲ ਦਾ।
ਅੱਛਾ ਜੀ। ਪਿਛਲੇ ਸਮੇਂ ਦੇ ਵਿੱਚ ਜਿਹੜੀ ਡੋਰ ਕੱਚੇ ਧਾਗੇ ਨੂੰ ਲੈ ਕੇ ਚੱਲਦੀ ਸੀ, ਲੋਕ ਬੜੇ ਉਤਸ਼ਾਹ ਨਾਲ ਮਨਾਉਂਦੇ ਸੀ।
ਹਾਂਜੀ।
ਅੱਛਾ, ਤੇ ਕਿੱਦਾਂ ਦੇਖਦੇ ਹੋ ਕਿ ਇਹ ਚਾਈਨਾ ਡੋਰ ਜਿਹੜੀ ਹੈਗੀ ਹੈ, ਲੋਕ ਬੜੇ ਹੈ ਧੜੱਲੇ ਨਾਲ ਵੇਚਦੇ ਪਏ ਨੇ, ਲੋਕ ਲਈ ਜਾਂਦੇ ਆ, ਕੀ ਕਹਿਣਾ ਚਾਹੋਗੇ ਇਹਦੇ ਵਾਸਤੇ?
ਦੇਖੋ ਜੀ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਮੈਂ ਜਿਹੜੀ ਡੋਰ ਇਸ ਵੇਲੇ ਵੇਚ ਰਿਹਾ, ਉਹ ਚਾਈਨਾ ਨੂੰ ਕੱਟ ਰਹੀ ਹੈ।
ਅੱਛਾ ਜੀ।
ਔਰ ਫਿਰ ਡੋਰ ਮੈਂ ਬਿਲਕੁਲ ਪੂਰੀ ਵੇਚ ਰਿਹਾ ਔਰ ਕੋਈ ਡੁਪਲੀਕੇਟ ਧਾਗਾ ਨਹੀਂ ਵੇਚਦਾ।
ਅੱਛਾ ਜੀ।
ਸਾਡੀ ਦੁਕਾਨ ਤੋਂ ਜਿਹੜਾ ਵੀ ਗਾਹਕ ਡੋਰ ਖਰੀਦੇਗਾ, ਜੇ ਡੁਪਲੀਕੇਟ ਨਿਕਲੇ ਤਦ ਵੀ 11,000 ਰੁਪਇਆ ਇਨਾਮ ਹੈ, ਜੇ ਘੱਟ ਨਿਕਲੇ ਤਦ ਵੀ 11,000 ਰੁਪਇਆ ਇਨਾਮ ਹੈ।
ਅਸੀਂ ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਕਰ ਸਕਦੇ ਹਾਂ ਜੀ ਕਿ ਚਾਈਨਾ ਡੋਰ ਨਾ ਵਰਤੋ ਤੁਸੀਂ, ਇਹ ਬਹੁਤ ਨੁਕਸਾਨ ਹੈਗੀ ਆ। ਸਾਰਿਆਂ ਨੂੰ ਪਤਾ ਵੀ ਆ, ਪਤਾ ਵੀ ਆ ਸਾਰਿਆਂ ਨੂੰ ਕਿ ਨੁਕਸਾਨਦੇਹ ਹੈਗੀ ਡੋਰ, ਫਿਰ ਵੀ ਲੋਕੀ ਲਈ ਜਾਂਦੇ ਆ। ਆਪਾਂ ਹੱਥ ਜੋੜ ਕੇ ਬੇਨਤੀ ਕਰ ਸਕਦੇ ਬਸ ਲੋਕਾਂ ਨੂੰ ਕਿ ਚਾਈਨਾ ਡੋਰ ਨੂੰ ਬੰਦ ਕਰ ਦਿਓ ਤੁਸੀਂ।
ਠੀਕ ਹੈ ਨਾ, ਉਹ ਡਿੱਗ ਪੈਂਦੇ ਆ, ਫਸ ਜਾਂਦੇ ਆ ਉੱਥੇ ਬੱਸਾਂ ਗੱਡੀਆਂ ਦੇ ਵਿੱਚ ਫਸਦੇ ਤੁਰੇ ਫਿਰਦੇ ਆ। ਠੀਕ ਹੈ ਨਾ, ਲੋਕਾਂ ਦੀਆਂ ਜਾਨਾਂ ਦੇ ਨਾਲ ਖਿਲਵਾੜ ਆ। ਪ੍ਰਸ਼ਾਸਨ ਨੂੰ ਬੇਨਤੀ ਆ ਵੀ ਇਹ ਚੀਜ਼ ਉੱਤੇ ਐਤਕੀਂ ਪੂਰਨ ਤੌਰ ਤੇ ਰੋਕ ਹੋਣੀ ਚਾਹੀਦੀ ਆ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ city home news. ਸੋ ਗੱਲਬਾਤ ਕਰਦੇ ਹਾਂ ਆਪਣੇ city home news ਦੇ ਉੱਤੇ। ਲੋਹੜੀ ਦਾ ਤਿਉਹਾਰ ਬੜਾ ਹੀ ਕਰੇਜ਼ ਨਾਲ ਮਨਾਇਆ ਜਾਂਦਾ ਹੈ ਤੇ ਗੱਲਬਾਤ ਕਰਦੇ ਹਾਂ ਲੋਹੜੀ ਦੇ ਦਿਨਾਂ ਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਜਿਹੜੀ ਡੋਰ ਕੱਚੇ ਧਾਗੇ ਨੂੰ ਲੈ ਕੇ ਚੱਲਦੀ ਸੀ, ਲੋਕ ਬੜੇ ਉਤਸ਼ਾਹ ਨਾਲ ਮਨਾਉਂਦੇ ਸੀ। ਕੱਚੇ ਜਿਹੜੀ ਡੋਰ ਇਦਾਂ ਜਿਹੜੀ ਹੱਥ ਨਾਲ ਜਿਹੜੀ ਮਾਂਜਾ ਲੱਗਦਾ ਸੀ, ਬੜੇ ਹੀ ਲੋਕ ਉਤਸ਼ਾਹ ਨਾਲ ਕਰਦੇ ਸੀ। ਇਸ ਟਾਈਮ ਅਸੀਂ ਮੌਜੂਦ ਹੈਗੇ ਹਾਂ ਦਰੇਸੀ ਦੇ ਵਿੱਚ, ਜਿੱਥੇ ਕਿ ਦੇਖ ਸਕਦੇ ਹੋ ਕਿ ਜਿਹੜੀ ਇਹ ਡੋਰ ਹੈਗੀ ਹੈ ਔਰ ਬੜੇ ਪੁਰਾਣੇ ਸਮੇਂ ਤੋਂ ਇਹ ਜਿਹੜੀ ਡੋਰ ਹੈਗੀ ਹੈ ਇਹ ਚੱਲਦੀ ਆ ਰਹੀ ਹੈ, ਪਰ ਕਿਤੇ ਨਾ ਕਿਤੇ ਜਾ ਕੇ ਜਿਹੜੇ ਲੋਕ ਚਾਈਨਾ ਡੋਰ ਨੂੰ ਲੈ ਕੇ ਪਤੰਗਬਾਜ਼ੀ ਕਰਦੇ ਹੈਗੇ ਨੇ, ਪਰ ਮੈਂ ਤਾਂ ਇਹ ਕਹੂੰਗਾ ਕਿ ਚਾਈਨਾ ਡੋਰ ਨੂੰ ਅਵੇਅਰਨੈਸ ਕਰੋ ਤੇ ਜਿਹੜਾ ਇਹ ਜਿਹੜਾ ਕਾਫੀ ਸਮੇਂ ਤੋਂ ਇਹ ਜਿਹੜੀ ਡੋਰ ਚੱਲਦੀ ਆ ਰਹੀ ਹੈ, ਇਸ ਡੋਰ ਦੀ ਵਰਤੋਂ ਕਰੋ। ਵਰਤੋਂ ਦੇ ਨਾਲ ਹੀ ਵਧੀਆ ਰਹੇਗਾ ਕਿਉਂਕਿ ਘਰ ਦੇ ਵਿੱਚ ਜਾਂ ਜਿਹੜੇ ਹੋਰ ਵੀ ਮਹਿਮਾਨ ਆਏ ਬੱਚੇ ਹੁੰਦੇ ਹੈਗੇ ਨੇ, ਪਰ ਕਿਤੇ ਨਾ ਕਿਤੇ ਜਾ ਕੇ ਇਸ ਡੋਰ ਦੀ ਵਰਤੋਂ ਹੀ ਕਰਨੀ ਚਾਹੀਦੀ। ਗੱਲਬਾਤ ਕਰਦੇ ਹਾਂ। ਭਾਜੀ, ਕੀ ਨਾਮ ਹੈ?
ਰਮੇਸ਼।
ਕਿੱਦਾਂ ਦੇਖਦੇ ਹੋ ਕਿ ਤੁਸੀਂ ਇਹ ਡੋਰ ਸੂਤਦੇ ਪਏ ਹੈਗੇ ਹੋ, ਕਿੱਦਾਂ ਇਹਦੇ ਬਾਰੇ ਚਾਨਣ ਪਾਓ ਥੋੜ੍ਹਾ ਜਿਹਾ।
ਇਹ ਦੇਖੋ ਜੀ, ਇਹ ਵਰਧਮਾਨ ਦਾ ਧਾਗਾ ਜੀ, ਇਹ ਵਾਲਾ।
ਅੱਛਾ ਜੀ।
ਪਿਓਰ ਕਾਟਨ ਦਾ ਧਾਗਾ।
ਅੱਛਾ।
ਕੋਈ ਚਾਈਨਾ ਦੀ ਡੋਰ ਨਹੀਂ ਅਸੀਂ ਵਰਤਦੇ, ਨਾ ਹੀ ਅਸੀਂ ਦੇ ਲੈਂਦੇ ਆ ਤੇ ਨਾ ਹੀ ਦਿੰਦੇ ਆ।
ਅੱਛਾ ਜੀ।
ਇਹ ਸਾਡਾ ਸਿੰਪਲ ਧਾਗਾ ਵਰਧਮਾਨ ਮਿਲ ਦਾ।
ਅੱਛਾ ਜੀ।
12 ਤਾਰੀ, 16 ਤਾਰੀ, 9 ਤਾਰੀ ਡੋਰ ਹੈਗੀ ਆਪਣੇ ਕੋਲ।
ਜੀ।
ਸਾਡੀ ਡੋਰ ਨਾਲ ਕੋਈ ਨੁਕਸਾਨ ਨਹੀਂ ਹੈ। ਕੋਈ ਕਿਸੇ ਨੂੰ, ਪੰਛੀ ਨੂੰ ਜਾਂ ਕਿਸੇ ਪੈਰ ਤੇ ਆਈ ਵੇ ਟੁੱਟ ਜਾਂਦੀ ਹੈ, ਨੁਕਸਾਨ ਕੋਈ ਚੀਜ਼ ਦਾ ਨਹੀਂ ਇਹਦੇ ਨਾਲ। ਨਾ ਹੀ ਔਰ ਅਸੀਂ ਇਹਦੇ ਵਿੱਚ ਕੈਮੀਕਲ ਪਾਉਂਦੇ ਕੋਈ ਵੀ। ਕੋਈ ਕੈਮੀਕਲ ਨਹੀਂ, ਇੱਕ ਕੱਚ, ਇੱਕ ਅਲਾਰੋਟ ਦੀ ਲੇਵੀ, ਬਸ ਦੋ ਚੀਜ਼ਾਂ ਮਿਕਸ ਕਰਕੇ ਡੋਰ ਨੂੰ ਲਾ ਦਈਦਾ। ਇਹ ਦੇਖੋ ਧਾਰ ਕਿੰਨੀ ਤੇਜ਼ ਜਾਂਦੀ ਡੋਰ ਦੀ।
ਬਿਲਕੁਲ। ਤੇ ਕਿੱਦਾਂ ਕਹਿਣਾ ਕਿ ਲੋਕ ਆਪਣਾ ਚਾਈਨਾ ਡੋਰ ਦੀ ਵਰਤੋਂ ਕਰਦੇ ਨੇ, ਪਰ ਆਹ ਜਿਹੜਾ ਤੁਸੀਂ ਹੈ ਡੋਰ ਨੂੰ ਕਰਦੇ ਹੋ ਕਾਫੀ ਵਧੀਆ ਤਰੀਕੇ ਨਾਲ, ਤੇ ਲੋਕਾਂ ਨੂੰ ਕੀ ਅਵੇਅਰਨੈਸ ਕਰਨਾ ਚਾਹੋਗੇ?
ਅਸੀਂ ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਕਰ ਸਕਦੇ ਹਾਂ ਜੀ ਕਿ ਚਾਈਨਾ ਡੋਰ ਨਾ ਵਰਤੋ ਤੁਸੀਂ, ਇਹ ਬਹੁਤ ਨੁਕਸਾਨ ਹੈਗੀ ਆ। ਸਾਰਿਆਂ ਨੂੰ ਪਤਾ ਵੀ ਹੈ, ਪਤਾ ਵੀ ਹੈ ਸਾਰਿਆਂ ਨੂੰ ਕਿ ਨੁਕਸਾਨਦੇਹ ਹੈਗੀ ਡੋਰ, ਫਿਰ ਵੀ ਲੋਕੀ ਲਈ ਜਾਂਦੇ ਆ। ਆਪਾਂ ਹੱਥ ਜੋੜ ਕੇ ਬੇਨਤੀ ਕਰ ਸਕਦੇ ਬਸ ਲੋਕਾਂ ਨੂੰ ਕਿ ਚਾਈਨਾ ਡੋਰ ਨੂੰ ਬੰਦ ਕਰ ਦਿਓ ਤੁਸੀਂ।
ਤੇ ਸੋ ਇਹਨਾਂ ਨਾਲ ਗੱਲਬਾਤ ਕੀਤੀ ਹੈ ਤੇ ਇਹਨਾਂ ਦਾ ਕਹਿਣਾ ਅਸੀਂ ਹੱਥ ਜੋੜ ਕੇ ਬੇਨਤੀ ਕਰ ਸਕਦੇ ਹੈਗੇ ਆ, ਪਰ ਲੋਕ ਕਿਤੇ ਨਾ ਕਿਤੇ ਜਾ ਕੇ ਨਹੀਂ ਹਟਦੇ ਆ। ਜਿਹੜੀ ਆਹ ਡੋਰ ਹੈਗੀ ਆ, ਡੋਰ ਇਹ ਬਹੁਤ ਵਧੀਆ ਡੋਰ ਹੈਗੀ ਹੈ। ਤੇ ਇਹ ਡੋਰ ਭਾਜੀ, ਜਿਹੜੀ ਡੋਰ ਤੁਸੀਂ ਸੂਤਦੇ ਆ ਰਹੇ, ਕਿੰਨੇ ਸਾਲਾਂ ਤੋਂ ਸੂਤਦੇ ਆ ਰਹੇ ਹੋ?
ਬਾਊ ਜੀ ਤਾਂ ਸਾਡੇ 60 ਸਾਲ ਦੇ ਸੂਤਦੇ ਆ ਰਹੇ ਆ, ਸਾਨੂੰ 30 ਕੁ ਸਾਲ ਹੋ ਗਏ ਕੰਮ ਕਰਦਿਆਂ ਨੂੰ ਇਹਨਾਂ ਕੋਲ।
ਤੇ ਜਾਣੀ ਤੁਸੀਂ ਇੱਥੇ ਨੌਕਰੀ ਕਰਦੇ ਹੋ, ਹੈਂ?
ਹਾਂਜੀ ਹਾਂਜੀ, ਅਸੀਂ ਨਹੀਂ ਨਹੀਂ, ਨੌਕਰੀ ਨਹੀਂ ਕਰਦੇ।
ਅੱਛਾ।
ਅਸੀਂ 2 ਕੁ ਮਹੀਨੇ ਲਾਣੇ ਹੁੰਦੇ ਬਸ।
ਅੱਛਾ।
ਬਾਕੀ ਆਪਣੇ ਫੈਕਟਰੀ ਚੱਲ ਜੀਦਾ ਵਾ।
ਬਸ ਆਪਣੀ ਫੈਕਟਰੀ ਸਿਰਫ ਸਿਰਫ ਸੀਜ਼ਨ ਸੀਜ਼ਨ ਲਾਉਂਦੇ ਹੋ?
ਹਾਂਜੀ, ਸੀਜ਼ਨ ਦੇ ਸੀਜ਼ਨ ਹੀ ਆ ਜੀ ਇਹ ਵਾਲਾ।
ਠੀਕ ਹੈ, ਠੀਕ ਹੈ। ਸੋ ਇਹਨਾਂ ਨੇ ਕਹਿਣਾ ਹੈਗਾ ਕਿ ਅਸੀਂ ਸੀਜ਼ਨ ਦਾ ਸੀਜ਼ਨ ਇੱਥੇ ਕੰਮ ਕਰਦੇ ਹਾਂ, ਅਸੀਂ ਫੈਕਟਰੀ 'ਚ ਕੰਮ ਕਰਦੇ, ਪਰ ਕਿਤੇ ਨਾ ਕਿਤੇ ਜਾ ਕੇ ਮੈਂ ਇਹ ਕਹੂੰਗਾ ਕਿ ਇਸ ਡੋਰ ਦੀ ਹੀ ਵਰਤੋਂ ਹੀ ਕਰਨੀ ਚਾਹੀਦੀ ਹੈ। ਤੇ ਜਿਹੜੇ ਸਾਡੇ ਇੱਥੇ ਅੰਕਲ ਜਿਹੜੇ ਹੈਗੇ ਆ ਸੁਰਿੰਦਰ ਕੁਮਾਰ ਜੀ, ਆਪਾਂ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਗੱਲਬਾਤ ਕਰਦੇ ਹਾਂ ਜਿਹੜੇ ਦੁਕਾਨ ਦੇ ਜਿਹੜੇ ਮਾਲਕ ਹੈਗੇ ਨੇ ਸੁਰਿੰਦਰ ਕੁਮਾਰ ਜੀ ਨੇ, ਉਹਨਾਂ ਨਾਲ ਪੁੱਛਦੇ ਹਾਂ ਡੋਰ ਦੇ ਬਾਰੇ, ਜਿਹੜੇ ਕਾਫੀ ਸਮੇਂ ਤੋਂ ਇਹ ਡੋਰ ਸੂਤਦੇ ਆ ਰਹੇ ਨੇ, ਤੇ ਗੱਲਬਾਤ ਕਰਦੇ ਹਾਂ। ਅੰਕਲ ਜੀ, ਪਹਿਲਾਂ ਤਾਂ ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਕਿੱਦਾਂ ਦੇਖਦੇ ਹੋ ਅੰਕਲ ਜੀ, ਕਿੰਨੀ ਦੇਰ ਤੋਂ ਤੁਸੀਂ ਇਹ ਕੰਮ ਕਰਦੇ ਆ ਰਹੇ ਹੋ?
ਮੈਨੂੰ ਇਹ 57 ਸਾਲ ਹੋ ਗਏ ਆ।
57 ਸਾਲ ਹੋ ਗਏ।
ਹਾਂਜੀ।
ਅੱਛਾ, ਤੇ ਕਿੱਦਾਂ ਦੇਖਦੇ ਹੋ ਕਿ ਇਹ ਚਾਈਨਾ ਡੋਰ ਜਿਹੜੀ ਹੈਗੀ ਹੈ, ਲੋਕ ਬੜੇ ਹੈ ਧੜੱਲੇ ਨਾਲ ਵੇਚਦੇ ਪਏ ਨੇ, ਲੋਕ ਲਈ ਜਾਂਦੇ ਆ, ਕੀ ਕਹਿਣਾ ਚਾਹੋਗੇ ਇਹਦੇ ਵਾਸਤੇ?
ਦੇਖੋ ਜੀ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਮੈਂ ਜਿਹੜੀ ਡੋਰ ਇਸ ਵੇਲੇ ਵੇਚ ਰਿਹਾ ਉਹ ਚਾਈਨਾ ਨੂੰ ਕੱਟ ਰਹੀ ਹੈ।
ਅੱਛਾ ਜੀ।
ਔਰ ਫਿਰ ਡੋਰ ਮੈਂ ਬਿਲਕੁਲ ਪੂਰੀ ਵੇਚ ਰਿਹਾ ਔਰ ਕੋਈ ਡੁਪਲੀਕੇਟ ਧਾਗਾ ਨਹੀਂ ਵੇਚਦਾ।
ਅੱਛਾ ਜੀ।
ਸਾਡੀ ਦੁਕਾਨ ਤੋਂ ਜਿਹੜਾ ਵੀ ਗਾਹਕ ਡੋਰ ਖਰੀਦੇਗਾ, ਜੇ ਡੁਪਲੀਕੇਟ ਨਿਕਲੇ ਤਦ ਵੀ 11,000 ਰੁਪਇਆ ਇਨਾਮ ਹੈ, ਜੇ ਘੱਟ ਨਿਕਲੇ ਤਦ ਵੀ 11,000 ਰੁਪਇਆ ਇਨਾਮ ਹੈ।
ਅੱਛਾ ਜੀ। ਜੀ। ਤੇ ਦੇਖ ਸਕਦੇ ਹੋ ਕਿ ਅੰਕਲ ਜੀ ਨੇ ਇਹ ਕਿਹਾ ਹੈਗਾ ਵਾ ਕਿ ਜਿਹੜੀ ਸਾਡੀ ਡੋਰ ਜਿਹੜਾ ਖਰੀਦੇਗਾ, ਜਿਹੜੀ ਡੋਰ ਜਿਹੜੀ ਗਲਤ ਹੋਏਗੀ, ਉਹਨੂੰ 11,000 ਰੁਪਏ ਇਨਾਮ ਦਿੱਤਾ ਜਾਊਗਾ। ਆਪਾਂ ਹੋਰ ਵੀ ਜਾਣਕਾਰੀ ਲੈਂਦੇ ਆ। ਅੰਕਲ ਜੀ, ਹੋਰ ਕੀ ਕਹਿਣਾ ਚਾਹੋਗੇ ਜੀ?
ਉਹ ਘੱਟ ਵੀ ਹੋਵੇ।
ਘੱਟ ਵੀ ਹੋਵੇ।
ਹਾਂ, ਆਹ ਦੇਖੋ, ਆਹ ਲਿਖਿਆ ਹੋਇਆ ਸਭ ਕੁਝ।
ਮੈਂ ਸਾਥੀ ਨੂੰ ਕਹਾਂਗਾ ਜਿਹੜਾ ਇੱਧਰ ਪਹਿਲਾਂ ਦਿਖਾਇਆ ਜਾਵੇ ਕਿ ਇਹਨਾਂ ਨੇ ਲਿਖ ਕੇ ਪਹਿਲਾਂ ਲਾਇਆ ਹੋਇਆ ਵਾ ਕਿ ਜਿਹੜਾ 11,000 ਰੁਪਏ ਇਨਾਮ ਦਿੱਤਾ ਜਾਊਗਾ। ਤਾਂ ਤੁਸੀਂ ਦੇਖ ਸਕਦੇ ਹੋ ਕਿ ਅੰਕਲ ਜੀ ਨੇ ਪਹਿਲਾਂ ਇੱਥੇ ਸਾਹਮਣੇ ਲਿਖ ਕੇ ਲਾਇਆ, ਪੁਰਾਣੇ ਤੇ ਮਸ਼ਹੂਰ ਡੋਰ ਸੁੱਤਣ ਵਾਲੇ ਕੁੰਤ ਪ੍ਰਕਾਸ਼ ਲਾਹੌਰੀਆ ਦੀ ਹੱਟੀ ਹੈ ਇਹ, ਜਿੱਥੇ ਇਹਨਾਂ ਨੇ 11,000 ਰੁਪਏ ਦਾ ਇਨਾਮ ਦਿੱਤਾ। ਜੇ ਘੱਟ ਨਿਕਲੇ ਤਾਂ ਵੀ 11,000 ਰੁਪਏ ਇਨਾਮ। ਅੱਛਾ ਅੰਕਲ ਜੀ, ਹੋਰ ਜੀ?
ਹੋਰ ਬਾਕੀ ਸਾਡੇ ਕੋਲ ਜਿਹੜੇ ਧਾਗੇ ਹੈ, ਆਪਣਾ ਇਹ ਗੋਲਡ ਦਾ ਧਾਗਾ ਮੇਰੇ ਹੱਥ 'ਚ ਆਹ ਦੇਖੋ ਜੀ ਚਰਖੜੀ। ਇਹ ਧਾਗਾ ਜਿਹੜਾ ਤੁਹਾਨੂੰ ਸਾਰੇ ਪੰਜਾਬ 'ਚ ਕਿਸੇ ਤੋਂ ਨਹੀਂ ਮਿਲਣਗੇ।
ਅੱਛਾ ਜੀ।
ਸਾਰੇ ਪੰਜਾਬ ਦਾ ਗਾਹਕ ਮੇਰੇ ਕੋਲ ਇਹ ਧਾਗਾ ਲੈਣ ਆਉਂਦਾ।
ਅੱਛਾ ਜੀ।
ਹੂੰ ਹੂੰ ਤੇ ਹੁਣ ਲੋਕ, ਜਿਵੇਂ ਹੁਣ ਲੋਹੜੀ ਨੇੜੇ ਆ ਰਹੀ ਹੈ, ਤੇ ਲੋਕਾਂ ਨੂੰ ਕੀ ਅਵੇਅਰਨੈਸ ਕਰਨਾ ਚਾਹੋਗੇ ਤੁਸੀਂ?
ਆਪਾਂ ਲੋਕਾਂ ਨੂੰ ਇਹੋ ਕਹਾਂਗੇ ਕਿ ਤੁਹਾਨੂੰ ਹੁਣ ਚਾਈਨਾ ਹੀ ਲੈਣ ਦੀ ਕੋਈ ਲੋੜ ਨਹੀਂ। ਜਦ ਤੁਹਾਨੂੰ ਐਡੇ ਵਧੀਆ ਧਾਗੇ ਮਿਲ ਰਹੇ ਆ, ਕਿਉਂ ਆਪਾਂ ਲੋਕਾਂ ਦੀਆਂ ਜਾਨਾਂ ਗਵਾ ਰਹੇ ਆ?
ਜੀ।
ਕਿ ਕਿਸੇ ਪੰਛੀ ਜਾਂ ਆਦਮੀ ਤੁਰਦਾ ਜਾਵੇ ਬੰਦਾ ਸਕੂਟਰ ਤੇ, ਗਲੇ 'ਚ ਡੋਰ ਮਿਲ ਜਾਵੇ ਚਾਈਨਾ ਦੀ ਤੇ ਬੰਦਾ ਮਰ ਜਾਂਦਾ ਹੈ।
ਤੇ ਕੁਝ ਕੁਝ ਇਦਾਂ ਦੇ ਹਾਦਸੇ ਵੀ ਅਸੀਂ ਦੇਖਿਆ ਜਾਵੇ ਹੋਏ ਹੈਗੇ ਨੇ ਕਿ ਚਾਈਨਾ ਡੋਰ ਉੱਤੇ ਚੜ੍ਹਦੀ ਹੈ ਤੇ ਕਈਆਂ ਦੇ ਗਲੇ ਵੀ ਕੱਟ ਹੋਏ ਹੈਗੇ ਨੇ।
ਹਾਂਜੀ, ਹੋਏ, ਬਹੁਤ ਹੋਏ ਆ, ਹਰ ਰੋਜ਼ ਅਖਬਾਰਾਂ 'ਚ ਆ ਰਿਹਾ।
ਜੀ। ਸੋ ਆਪਾਂ ਗੱਲਬਾਤ ਕੀਤੀ ਆਪਣੇ ਸੁਰਿੰਦਰ ਕੁਮਾਰ ਅੰਕਲ ਜੀ ਨਾਲ, ਤੇ ਆਪਾਂ ਜਿਹੜੇ ਇੱਥੇ ਜਿਹੜੇ ਲੋਕ ਆਏ ਨੇ, ਕਿੰਨੇ ਸਾਲ ਹੋ ਗਏ ਤੁਹਾਨੂੰ ਕੰਮ ਕਰਦੇ?
ਮੈਨੂੰ 57 ਸਾਲ ਹੋ ਗਏ ਕੰਮ।
57 ਸਾਲ ਹੋ ਗਏ, 57 ਸਾਲ ਹੋ ਗਏ ਆ ਅੰਕਲ ਜੀ ਨੂੰ ਕੰਮ ਕਰਦੇ ਨੂੰ। ਜਿਹੜੇ ਇੱਥੇ ਹੋਰ ਵੀ ਕਸਟਮਰ ਜਿਹੜਾ ਇੱਥੇ ਆਇਆ, ਆਪਾਂ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਤੁਸੀਂ ਤਸਵੀਰਾਂ ਇਸ ਟਾਈਮ ਦੇਖਦੇ ਪਏ ਹੋ city home ਚੈਨਲ ਦੇ ਉੱਤੇ। ਬਾਈ ਜੀ, ਕੀ ਨਾਮ ਹੈ?
ਮੇਰਾ ਨਾਮ ਜਗਦੇਵ ਸਿੰਘ ਹੈ ਜੀ।
ਕਿੱਥੋਂ ਆਏ ਬਾਈ ਜੀ?
ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦੇ ਨਾਲ ਪਿੰਡ ਆਪਣਾ ਟੂਸੇ ਪਿੰਡ ਜੀ।
ਅੱਛਾ ਜੀ, ਤੇ ਤੁਸੀਂ ਇੱਥੇ ਅੰਕਲ ਜੀ ਕੋਲ ਡੋਰ ਲੈਣ ਵਾਸਤੇ ਆਏ?
ਹਾਂਜੀ, ਬੱਚਿਆਂ ਦੀ ਖਾਤਰ ਹੁਣ ਤੁਹਾਨੂੰ ਪਤਾ ਬੱਚੇ ਜਿੱਦ ਕਰਦੇ ਆ, ਡੋਰ ਲੈਣ ਵਾਸਤੇ ਆਏ ਆ। ਪੁੱਛ ਰਹੇ ਆ ਵੀ ਕਿਹੜੀ ਚੰਗੀ ਆ ਤੇ ਕਿਹੜੀ ਜਾਣੀ ਦੀ ਘਾਤਕ ਨਹੀਂ ਹੈਗੀ ਲੋਕਾਂ ਵਾਸਤੇ। ਵੱਡੀ ਗੱਲ ਆ ਜਿਹੜੀ, ਕਿਉਂਕਿ ਹਰੇਕ ਬੱਚਾ ਡਿਮਾਂਡ ਕਰਦਾ, ਬੱਚਾ ਤਾਂ ਬੱਚਾ ਵਾ, ਉਹ ਸਾਤੋਂ ਡਿਮਾਂਡ ਕਰਦਾ ਚਾਈਨਾ ਡੋਰ।
ਚਾਈਨਾ ਡੋਰ।
ਠੀਕ ਹੈ ਨਾ, ਵੀ ਜਿਹੜੀ ਟੁੱਟੇ ਨਾ, ਮੌਨੀ ਕੈਂਡੋ, ਪਤਾ ਨਹੀਂ ਕਿਹੜੀ ਨਾਂ ਨੂੰ ਲੈਂਦੇ ਆ, ਤਾਂ ਸਾਰਾ ਕੁਝ ਜਾਣਦੇ ਆ ਜਵਾਕ ਤਾਂ, ਠੀਕ ਹੈ ਨਾ। ਵੀ ਆਪਾਂ ਕਹਿੰਦੇ ਆ ਵੀ ਉਹਨਾਂ ਚੀਜ਼ਾਂ ਨਾਲੋਂ ਆਹ 1000 ਗੁਣਾ ਵਧੀਆ ਨੇ।
ਹਾਂਜੀ ਹਾਂਜੀ
ਠੀਕ ਹੈ ਨਾ। ਬਲਕਿ ਜਦੋਂ ਸਾਡੀ ਉਮਰ ਸੀਗੀ, ਉਦੋਂ ਤਾਂ ਆਹ ਵੀ ਚੀਜ਼ਾਂ ਨਹੀਂ ਸੀਗੀਆਂ।
ਬਿਲਕੁਲ।
ਅਸੀਂ ਤਾਂ 2 ਰੁਪਏ ਵਾਲੀ ਰੀਲ ਨਾਲ ਵੀ ਚੜਾਉਂਦੇ ਰਹੇ ਆ।
ਹਾਂਜੀ, ਹਾਂਜੀ।
ਠੀਕ ਹੈ ਨਾ, ਘਰੇ ਪਤੰਗ ਬਣਾ ਕੇ। ਤੇ ਮੈਂ ਇਹਦੇ ਵਿੱਚ ਸਾਰਿਆਂ ਨਾਲੋਂ ਵੱਡੇ ਕਸੂਰਵਾਰ ਮਾਂ ਪਿਓ ਨੂੰ ਸਮਝਦਾ।
ਉਹ ਕਿਵੇਂ ਜੀ?
ਜਿਹੜੇ ਹੁਣ ਦੇਖੋ ਮੈਂ ਡੋਰ ਲੈਣ ਆਇਆ, ਠੀਕ ਹੈ ਨਾ, ਮੈਂ ਆਹ ਚੀਜ਼ ਮੈਂ ਬੱਚਿਆਂ ਨੂੰ ਜਾ ਕੇ ਮੈਂ ਚਾਈਨਾ ਦੀ ਫੜਾ ਦੂੰਗਾ ਜੇ ਮੇਰੇ ਕੋਲ ਪੈਸੇ ਆਉਣ। ਸ਼ਹਿਰ ਦੇ ਵਿੱਚ ਤੁਸੀਂ ਦੇਖੋ ਹਰੇਕ ਘਰ ਕੋਲ ਪੈਸੇ ਆ। ਪੈਸੇ ਦਾ ਮਤਲਬ ਇਹ ਨਹੀਂ ਹੈਗਾ ਵੀ ਅਸੀਂ ਲੋਕਾਂ ਦੀਆਂ ਜਾਨਾਂ ਲਈਏ। ਬੱਚਿਆਂ ਦੀ ਸੰਤੁਸ਼ਟੀ ਆ ਸਿਰਫ ਇਹਦੇ ਵਿੱਚ। ਪਤੰਗ ਚੜਾਉਣਾ 2 ਘੰਟੇ ਉਹਨਾਂ ਨੇ, ਬਸ ਉਦੋਂ ਬਾਅਦ ਸੱਟ ਕੇ ਤੁਰ ਜਾਣਾ ਵਾ। ਉਹਨਾਂ ਨੂੰ ਕੋਈ ਪਤਾ ਨਹੀਂਗਾ ਵੀ ਕਿਵੇਂ ਆਈ ਆ, ਕਿੱਥੋਂ ਆਈ ਆ, ਕਿਹਨੇ ਲੈ ਕੇ ਦਿੱਤੀ ਆ, ਹਨਾ। ਜਦੋਂ ਆਪਾਂ ਬੱਚੇ ਨੂੰ ਲੈ ਕੇ ਦੇਣੀ ਆ, ਅੱਜ ਮੈਂ ਦੇਖਿਆ ਹੁਣ ਹੋਰ ਵੀ ਬਹੁਤ ਲੈ ਕੇ ਗਈਆਂ, ਲੇਡੀਜ਼ ਵੀ ਲੈ ਕੇ ਗਈਆਂ ਨੇ ਇੱਥੇ ਬੱਚਿਆਂ ਨੂੰ ਲਿਆ ਕੇ ਨਾਲ, ਠੀਕ ਹੈ ਨਾ। ਉਹ ਇਹ ਲੈ ਕੇ ਲੈਣ ਵਾਸਤੇ ਸਪੈਸ਼ਲ ਇੱਥੇ ਆਏ ਆ। ਅਸੀਂ ਵੀ ਆ ਸਕਦੇ ਆ, ਅਸੀਂ ਦੁਕਾਨਾਂ ਤੋਂ ਵੀ ਹੋਰ ਲੈ ਸਕਦੇ ਆ, ਪਰ ਅਸੀਂ ਬੱਚਿਆਂ ਦੀ ਖੁਆਇਸ਼ ਪੂਰੀ ਕਰਦੇ ਆ ਵੀ ਮੋਨੀ ਕੈਂਡੋ ਕਿਹੜੀ ਹੈਗੀ ਆ, ਉਹੀ ਲੈ ਕੇ ਦੇਣੀ ਆ, ਠੀਕ ਹੈ ਨਾ। ਤੁਸੀਂ ਤਾਂ ਆਪਦਾ ਕੰਮਾਂ ਕਾਰਾਂ ਤੇ ਚਲੇ ਜਾਣਾ, ਬੱਚਿਆਂ ਨੇ ਚੜਾ ਕੇ ਛੱਡ ਦੇਣੀ ਆ। ਜਿਹੜੇ ਸਾਡੇ ਵਰਗੇ ਕੰਮਾਂ ਕਾਰਾਂ ਨਿੰਗਰ ਵਾਲੇ ਆ, ਠੀਕ ਹੈ ਨਾ। ਕਿਸੇ ਕੱਲ ਵੀ ਇਹ ਗਲੇ 'ਚ ਫਸ ਗਈ ਆ ਇੱਥੇ ਸਮਰਾਲਾ ਚੌਂਕ ਦੇ ਕੋਲ ਨੇੜੇ ਕੁੜੀ ਦੇ ਧੌਣ ਦੇ ਵਿੱਚ। ਹੁਣ ਫਿਰੋਜ਼ਪੁਰ ਰੋਡ ਆਪਣਾ ਜਿਹੜਾ ਪੁਲ ਬਣਿਆ ਹੋਇਆ ਵਾ, ਉਹਦੇ ਤੇ ਹਜ਼ਾਰਾਂ ਬੱਚੇ ਪਤੰਗ ਚੜਾਉਂਦੇ ਆ, ਠੀਕ ਹੈ ਨਾ। ਉਹ ਡਿੱਗ ਪੈਂਦੇ ਆ, ਫਸ ਜਾਂਦੇ ਆ, ਉੱਥੇ ਬੱਸਾਂ ਗੱਡੀਆਂ ਦੇ ਵਿੱਚ ਫਸਦੇ ਤੁਰੇ ਫਿਰਦੇ ਆ, ਠੀਕ ਹੈ ਨਾ। ਲੋਕਾਂ ਦੀਆਂ ਜਾਨਾਂ ਦੇ ਨਾਲ ਖਿਲਵਾੜ ਆ। ਪ੍ਰਸ਼ਾਸਨ ਨੂੰ ਬੇਨਤੀ ਆ ਵੀ ਇਹ ਚੀਜ਼ ਉੱਤੇ ਐਤਕੀਂ ਪੂਰਨ ਤੌਰ ਤੇ ਰੋਕ ਹੋਣੀ ਚਾਹੀਦੀ ਆ, ਠੀਕ ਹੈ ਨਾ। ਨਹੀਂ ਤਾਂ ਫਿਰ ਤੁਸੀਂ ਦੇਖੋ ਵੀ ਜਾਬਤਾ ਤਾਂ ਪੂਰਾ ਹਰੇਕ ਸਾਲ ਹੋ ਹੀ ਰਿਹਾ ਵਾ, ਚਾਹੇ ਉਹ ਚਿੱਟੇ ਦਾ ਹੋਵੇ, ਚਾਹੇ ਆ ਚਾਈਨਾ ਡੋਰ ਦਾ ਹੋਵੇ। ਸਾਤੋਂ ਜੇ ਇਹ ਚੀਜ਼ਾਂ ਨਹੀਂ ਬੰਦ ਹੋ ਰਹੀਆਂ ਤਾਂ ਅਸੀਂ ਵੱਡੀਆਂ ਚੀਜ਼ਾਂ ਕਿੱਥੋਂ ਕਰ ਦਾਂਗੇ?
ਬਿਲਕੁਲ ਸਹੀ।
ਠੀਕ ਹੈ ਨਾ।
ਬਿਲਕੁਲ।
ਤੇ ਆਹ ਦਾਦ ਦੇਣੀ ਬਣਦੀ ਅੰਕਲ ਵਰਗਿਆਂ ਦੀ ਵੀ ਜਿਹੜੇ ਕਿੰਨੀ ਵੱਡੀ ਉਮਰ ਹੋ ਗਈ ਇਹਨਾਂ ਦੀ, ਠੀਕ ਹੈ ਨਾ, ਅੱਜ ਵੀ ਹੱਥਾਂ ਨਾਲ ਮਿਹਨਤ ਕਰ ਰਹੇ ਆ ਬੰਦੇ। ਦੇਖੋ ਕਿੰਨਾ ਚੰਗਾ ਲੱਗਦਾ ਦੇਖ ਕੇ ਵੀ ਯਾਰ ਸਾਡੇ ਖਾਤਰ ਕਰ ਰਹੇ ਆ ਉਹ, ਅਸੀਂ ਆਪਦੇ ਬੱਚਿਆਂ ਨੂੰ ਸੰਤੁਸ਼ਟੀ ਦੇਣੀ ਆ ਸਿਰਫ, ਉਹਨਾਂ ਦਾ ਮਨੋਰੰਜਨ ਆਪਣਾ ਇੱਕ ਹੁੰਦਾ ਨਾ, ਠੀਕ ਹੈ ਨਾ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ ਜੀ।
ਹੋਰ ਤਾਂ ਕੁਛ ਇਹਦੇ ਵਿੱਚ ਕੋਈ ਖੱਟਣ ਨੂੰ ਤਾਂ ਹੈ ਨਹੀਂ।
ਹੂੰ
ਪਤੰਗ ਇਹਨੇ ਵੀ ਕੱਟ ਦੇਣਾ ਵਾ ਦੂਜੇ ਦਾ ਤੇ ਉਹਨੇ ਵੀ ਕੱਟ ਦੇਣਾ ਵਾ।
ਹੂੰ ਹੂੰ ਉਹਨੇ ਵੀ ਕੱਟਦਾ।
ਉਹਨੇ ਲੋਕਾਂ ਦੇ ਗਲੇ ਵੀ ਕੱਟਣੇ ਆ, ਪਰ ਇਹਨੇ ਇਹ ਨਹੀਂ ਕੱਟਣੇ।
ਹਾਂ ਬਿਲਕੁਲ। ਸੋ ਬਾਈ ਜੀ ਨੇ ਬੜਾ ਅੱਛਾ ਮੈਸੇਜ ਦਿੱਤਾ ਹੈਗਾ। ਮੈਂ ਤਾਂ ਇਹ ਕਹਾਂਗਾ ਕਿ ਆਹ ਜਿਹੜੀ ਡੋਰ ਹੈਗੀ ਆ, ਇਹੀ ਡੋਰ ਲੈਣੀ ਚਾਹੀਦੀ ਹੈ। ਚਾਈਨਾ ਡੋਰ ਦੇ ਵਿੱਚ ਕੁਛ ਨਹੀਂ ਪਿਆ। ਚਾਈਨਾ ਡੋਰ ਤੋਂ ਥੋੜਾ ਅਵੇਅਰਨੈਸ ਕਰੋ ਤੇ ਆਹ ਡੋਰ ਲੈਣੀ ਚਾਹੀਦੀ ਹੈ, ਤੇ ਤੁਸੀਂ ਅੰਕਲ ਜੀ ਦੇ ਕੋਲ ਆਓ ਤੇ ਆਹ ਡੋਰ ਨੂੰ ਲੈ ਕੇ ਪਤੰਗਬਾਜ਼ੀ ਕਰੋ ਤਾਂ ਬਹੁਤ ਵਧੀਆ ਲੱਗਦਾ। ਤੇ ਮੈਂ ਆਪਣੇ ਸਾਥੀ ਨੂੰ ਕਹੂੰਗਾ ਕਿ ਜਿਹੜੀ ਇਹ ਡੋਰ ਜਿਹੜੀ ਹੈਗੀ ਹੈ, ਦੇਖ ਸਕਦੇ ਹੋ ਤੁਸੀਂ, ਇਹ ਅੰਕਲ ਜੀ ਦਾ ਕਹਿਣਾ ਹੈਗਾ ਕਿ ਸਾਨੂੰ 57 ਸਾਲ ਹੋ ਗਏ ਇਸ ਡੋਰ ਨੂੰ ਸੂਤਦੇ ਹੋਏ, ਪਰ ਕਿਤੇ ਨਾ ਕਿਤੇ ਜਾ ਕੇ ਇਹ ਡੋਰ ਦੀ ਹੀ ਵਰਤੋਂ ਕਰਨੀ ਚਾਹੀਦੀ ਹੈ। ਚਾਈਨਾ ਡੋਰ ਦੇ ਵਿੱਚ ਕੁਛ ਨਹੀਂ ਪਿਆ ਹੈਗਾ ਵਾ ਤੇ ਬਹੁਤ ਵਧੀਆ ਲੱਗਦਾ। ਦੇਖ ਸਕਦੇ ਹੋ ਕਿ ਆਹ ਕੱਚਾ ਧਾਗਾ ਦੇਖ ਸਕਦੇ ਹੋ, ਇਹ ਕੱਚਾ ਧਾਗਾ ਹੈਗਾ ਵਾ, ਇਹ ਕੱਚੇ ਧਾਗੇ ਨੂੰ ਸੂਤਦੇ ਨੇ। ਔਰ ਪਹਿਲਾਂ ਵੀ ਮੈਂ ਤੁਹਾਡੀ ਗੱਲਬਾਤ ਕਰਾਈ ਆਪਣੇ city home ਚੈਨਲ ਦੇ ਉੱਤੇ ਕਿ ਇਸ ਕੱਚੇ ਡੋਰ ਨੂੰ ਲੈ ਕੇ ਹੀ ਸੂਤਦੇ, ਕਿ ਹੋਰ ਇਦਾਂ ਦੇ ਵਿੱਚ ਕੋਈ ਇਦਾਂ ਦੀ ਗੱਲ ਨਹੀਂ ਹੈ। ਤੇ ਬਹੁਤ ਵਧੀਆ ਲੱਗਦਾ ਜਦੋਂ ਇਸ ਤਰ੍ਹਾਂ ਦੀਆਂ ਤਸਵੀਰਾਂ ਤੁਹਾਨੂੰ ਆਪਣੇ city home news ਚੈਨਲ ਤੇ ਦਿਖਾਉਂਦੇ ਆ। ਔਰ ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਹੈ? ਔਰ ਤੁਸੀਂ ਦੇਖ ਸਕਦੇ ਹੋ ਕਿ ਬਿਲਕੁਲ ਆਹ ਜਿਹੜੇ ਆਹ ਚਰਖੜੀ ਤੁਹਾਨੂੰ ਦਿਖਾਣਾ, ਦੇਖੋ ਆਹ ਡੋਰ ਦੇਖੋ, ਇਹੀ ਡੋਰ ਦੀ ਵਰਤੋਂ ਕਰਨੀ ਚਾਹੀਦੀ ਹੈ। ਬਹੁਤ ਵਧੀਆ ਲੱਗਦਾ। ਦੇਖੋ ਰੇਟ ਵੀ ਸਾਰਾ ਕੁਝ ਲਿਖਿਆ ਔਰ ਇਨਾਮ ਵੀ ਲਿਖੇ ਹੋਏ ਆ। ਜੇ ਡੋਰ ਘੱਟ ਹੋਵੇ ਤੇ 11,000 ਰੁਪਏ, ਜੇ ਵੱਧ ਹੋਵੇ ਤਾਂ ਵੀ 11,000 ਰੁਪਏ। ਡੋਰ ਅਸਲੀ ਹੋਏਗੀ ਡੋਰ ਇਹ, ਪਰ ਬਹੁਤ ਵਧੀਆ ਲੱਗਦਾ। ਅੰਕਲ ਜੀ ਨੇ ਬਹੁਤ ਮੈਸੇਜ ਦਿੱਤਾ ਹੈ। ਔਰ ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਹੈ? ਜੁੜੇ ਰਹੋ ਤੁਸੀਂ city home news ਚੈਨਲ ਦੇ ਨਾਲ। 4 ਨੰਬਰ ਥਾਣਾ ਦਰੇਸੀ ਦੇ ਜਿਹੜੇ ਐਸਐਚਓ ਗੁਰਜੀਤ ਸਰ ਹੈਗੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ, ਜਿਹੜੇ ਚਾਈਨਾ ਡੋਰ ਨੂੰ ਲੈ ਕੇ ਜਿਹੜੇ ਹੈਗੇ ਨੇ ਕਿ ਚਾਈਨਾ ਡੋਰ ਦਾ ਅਵੇਅਰਨੈਸ ਹੋਣੀ ਚਾਹੀਦੀ ਹੈ ਜਾਂ ਜਿਹੜਾ ਕੱਚਾ ਡੋਰ ਹੈਗਾ, ਕੱਚੇ ਡੋਰ ਦੀ ਵਰਤੋਂ ਕਰਨੀ ਚਾਹੀਦੀ ਹੈ। ਤੇ ਗੱਲਬਾਤ ਕਰਦੇ ਹਾਂ ਗੁਰਜੀਤ ਸਰ ਨਾਲ, ਐਸਐਚਓ ਸਾਹਿਬ ਨਾਲ। ਸਰ, ਕਿੱਦਾਂ ਦੇਖਦੇ ਹੋ? ਪਹਿਲਾਂ ਤੁਹਾਡਾ ਸਵਾਗਤ ਹੈ।
Thank you ਜੀ।
ਕਿਵੇਂ ਦੇਖਦੇ ਹੋ ਕਿ ਚਾਈਨਾ ਨੂੰ ਲੋਹੜੀ ਆ ਚੁੱਕੀ ਹੋਈ ਹੈ, ਲੋਹੜੀ ਦਾ ਬੜਾ ਕਰੇਜ਼ ਕੀਤਾ ਜਾਂਦਾ ਹੈਗਾ, ਤੇ ਚਾਈਨਾ ਡੋਰ ਬਾਰੇ ਕੀ ਕਹਿਣਾ ਚਾਹੋਗੇ?
ਜਿੱਦਾਂ ਤੁਸੀਂ ਜਾਣਦੇ ਹੋ ਕਿ ਚਾਈਨਾ ਡੋਰ ਜਿਹੜੀ ਹੈਗੀ ਆ, ਉਹ ਵੇਚਣ 'ਤੇ ਕਾਨੂੰਨਨ ਤੌਰ 'ਤੇ ਪੂਰਨ ਤੌਰ 'ਤੇ ਪਾਬੰਦੀ ਲੱਗੀ ਹੋਈ ਆ।
ਜੀ
ਇਹਦੇ ਬਾਰੇ ਜਿਹੜਾ ਟਾਈਮ ਟੂ ਟਾਈਮ ਸਾਡੇ ਵੱਲੋਂ ਤੇ ਹੋਰ ਵੀ ਅਲੱਗ-ਅਲੱਗ ਮੀਡੀਆ ਰਾਹੀਂ ਅਸੀਂ ਲੋਕਾਂ ਨੂੰ ਜਾਗਰੂਕ ਕਰਾ ਰਹੇ ਹੈਗੇ ਆ ਵੀ ਚਾਈਨਾ ਡੋਰ ਜਿਹੜੀ ਹੈਗੀ ਆ, ਇਹਦੀ ਵਰਤੋਂ ਨਹੀਂ ਕਰਨੀ ਚਾਹੀਦੀ।
ਜੀ।
ਇਹ ਪਤੰਗਬਾਜ਼ੀ ਕਰਨ ਸਮੇਂ ਜਿਹੜਾ ਪਤੰਗ ਉਡਾ ਰਿਹਾ ਉਹਦੇ ਲਈ ਖਤਰਨਾਕ ਹੈ ਤੇ ਆਮ ਲੋਕਾਂ ਲਈ ਵੀ ਇਹ ਖਤਰਨਾਕ ਹੈ। ਤੇ ਇਸ ਤੋਂ ਇਲਾਵਾ ਜਿਹੜੇ ਆਪਣੇ ਪੰਛੀ ਵਗੈਰਾ, ਉਹਨਾਂ ਦਾ ਵੀ ਕਾਫੀ ਜਿਹੜਾ ਜ਼ਖਮੀ ਹੁੰਦੇ ਆ ਇਹਦੇ ਕਰਕੇ।
ਹੂੰ ਹੂੰ ਬਿਲਕੁਲ ਜੀ।
ਤੇ ਇਹਦੇ ਬਾਰੇ ਜਿਹੜਾ ਹੈਗਾ ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਵੀ ਜਿਹੜੇ ਆਰਡਰ ਕੱਢੇ ਹੋਏ ਆ, ਜੇ ਕੋਈ ਇਹਦਾ ਇਸਤੇਮਾਲ ਕਰਦਾ ਜਾਂ ਵੇਚਦਾ ਪਾਇਆ ਜਾਂਦਾ ਤਾਂ ਉਹਦੇ ਖਿਲਾਫ ਜਿਹੜੀ ਹੈਗੀ ਕਾਨੂੰਨ ਮੁਤਾਬਕ ਸਖਤ ਕਾਰਵਾਈ ਕੀਤੀ ਜਾਊਗੀ।
ਗੁਰਜੀਤ ਸਰ, ਕਿਵੇਂ ਦੇਖਦੇ ਹੋ ਕਿ ਦਰੇਸੀ ਦੇ ਵਿੱਚ ਨਾ ਇੱਕ ਅੰਕਲ ਜੀ ਨਾ ਹੱਥ ਦੇ ਨਾਲ ਡੋਰ ਉਹਨਾਂ ਨੇ ਬੰਦੇ ਲਾਏ, 57 ਸਾਲ ਤੋਂ ਕੰਮ ਕਰਦੇ ਆ ਰਹੇ ਨੇ, ਤੇ ਉਹਨਾਂ ਦਾ ਕਹਿਣਾ ਕਿ ਚਾਈਨਾ ਡੋਰ ਨੂੰ ਯਾਨੀ ਕਿ ਇੱਕ ਸਾਈਡ ਤੇ ਹੈ, ਅਵੇਅਰਨੈਸ ਕਰੋ ਤੇ ਆਹ ਡੋਰ ਦੀ ਵਰਤੋਂ ਕਰਨੀ ਚਾਹੀਦੀ ਹੈ।
ਹਾਂ, ਬਿਲਕੁਲ ਸਹੀ ਗੱਲ ਹੈ ਜੀ। ਕਾਫੀ ਪੁਰਾਣਾ ਇਹ ਜਿਹੜਾ ਅੱਡਾ ਲੱਗਿਆ ਹੈ ਦਰੇਸੀ ਗਰਾਊਂਡ ਦੇ ਵਿੱਚ, ਤੇ ਕਾਫੀ ਲੋਕੀ ਉਹਨਾਂ ਕੋਲੋਂ ਲੈ ਕੇ ਵੀ ਜਾਂਦੇ ਹੈਗੇ ਡੋਰ।
ਜੀ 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 ਜੀ।
ਉਹਨਾਂ ਕੋਲ ਮਤਲਬ ਐਡਵਾਂਸ ਬੁੱਕ ਕਰਾਉਣੀ ਪੈਂਦੀ ਹੈਗੀ ਡੋਰ ਵਾਸਤੇ।
ਹੂੰ ਬਿਲਕੁਲ ਜੀ
ਤੇ ਅਸਲ ਦੇ ਵਿੱਚ ਤਾਂ ਪਤੰਗਬਾਜ਼ੀ ਵਾਸਤੇ ਜਿੱਦਾਂ ਸ਼ੁਰੂ ਤੋਂ ਇਹ ਚੱਲਦਾ, ਇਹੀ ਚੀਜ਼ ਜਿਹੜੀ ਹੈਗੀ ਆ ਕੋਈ ਨੁਕਸਾਨਦਾਇਕ ਵੀ ਹੈ ਨਹੀਂ ਤੇ ਇਹ ਵਧੀਆ ਹੈਗੀ ਆ।
ਜੀ ਜੀ।
ਇਹਦੀ ਹੀ ਵਰਤੋਂ ਕਰਨੀ ਚਾਹੀਦੀ ਹੈਗੀ ਹੈ।
ਵਰਤੋਂ ਕਰਨੀ ਚਾਹੀਦੀ ਹੈ। ਤੇ ਇੱਕ ਹੋਰ ਮੈਂ ਗੱਲ ਤੁਹਾਨੂੰ ਪੁੱਛੂੰਗਾ ਕਿ ਜਿਵੇਂ ਹੁਣ ਚਾਈਨਾ ਲੋਹੜੀ ਆ ਚੁੱਕੀ ਹੋਈ ਹੈ, ਆਉਣ ਵਾਲੀ ਹੈ, ਤੇ ਹੁਣ ਲੋਕਾਂ ਨੂੰ ਕੀ ਤੁਸੀਂ ਮੈਸੇਜ ਦੇਣਾ ਚਾਹੋਗੇ ਚਾਈਨਾ ਡੋਰ ਦੇ ਬਾਰੇ?
ਮੈਂ ਤਾਂ ਜਿਹੜਾ ਹੈਗਾ ਸਾਰੇ ਸਮਾਜ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਹੈਗਾ, ਜਿੱਦਾਂ ਤੁਸੀਂ ਜਾਣਦੇ ਹੋ ਕਿ ਚਾਈਨਾ ਡੋਰ ਜਿਹੜੀ ਖਤਰਨਾਕ ਆ, ਤੇ ਆਪਣੇ ਬੱਚੇ, ਆਪਣਾ ਜਿਹੜੇ ਆਪਣੇ ਭੈਣ ਭਰਾ ਉਹੀ ਇਹਦੀ ਵਰਤੋਂ ਕਰਦੇ ਆ, ਤਾਂ ਉਹਨਾਂ ਨੂੰ ਜਿਹੜਾ ਹੈਗਾ ਇਸ ਬਾਰੇ ਜਾਗਰੂਕ ਕਰਨਾ ਚਾਹੀਦਾ ਵੀ ਚਾਈਨਾ ਡੋਰ ਵੇਚਣਾ ਤਾਂ ਜੁਰਮ ਹੈ ਹੀ ਹੈ, ਉਹਨੂੰ ਲੈ ਕੇ ਜਿਹੜਾ ਆਪਾਂ ਉਹਦਾ ਇਸਤੇਮਾਲ ਕਰਦੇ ਆ ਉਹ ਵੀ ਆਪਣੇ ਆਪ ਦੇ ਵਿੱਚ ਵਾਇਲੇਸ਼ਨ ਹੈਗੀ ਤੇ ਉਹਦੇ ਖਿਲਾਫ ਵੀ ਕਾਨੂੰਨੀ ਕਾਰਵਾਈ ਹੋਏਗੀ।
ਤੇ ਹੁਣ ਦਾ ਕੋਈ ਪਰਚਾ ਵਗੈਰਾ ਕੋਈ ਦਰਜ ਕੀਤਾ ਕੋਈ ਬੰਦਾ ਵਗੈਰਾ?
ਨਹੀਂ, ਫਿਲਹਾਲ ਸਾਡੇ ਨੋਟਸ 'ਚ ਇੱਦਾਂ ਦੀ ਕੋਈ ਗੱਲ ਨਹੀਂ ਆਈ, ਪਰ ਸਾਡੀ ਨਜ਼ਰ ਪੂਰੀ ਹੈਗੀ ਆ, ਜੇ ਕੋਈ ਇੱਦਾਂ ਦੀ ਗੱਲ ਆਈ ਤਾਂ ਤੁਰੰਤ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਜੀ ਬਿਲਕੁਲ, ਔਰ ਬੜਾ ਅੱਛਾ ਮੈਸੇਜ ਦਿੱਤਾ ਗਿਆ ਆਪਣੇ ਜਿਹੜੇ SHO ਸਾਹਿਬ ਗੁਰਜੀਤ ਜੀ ਹੈਗੇ ਨੇ, ਤੇ ਇਹਨਾਂ ਦਾ ਕਹਿਣਾ ਕਿ ਜਿਹੜਾ ਚਾਈਨਾ ਡੋਰ ਦੀ ਵਰਤੋਂ ਕਰੇਗਾ ਉਹ 'ਤੇ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਪਰ ਕਿਤੇ ਨਾ ਕਿਤੇ ਜਾ ਕੇ ਇਹਨਾਂ ਦਾ ਇਹ ਵੀ ਕਹਿਣਾ ਹੈਗਾ ਵਾ ਕਿ ਜਿਹੜਾ ਕੱਚਾ ਡੋਰ ਹੈ, ਜਿਹੜਾ ਅੰਕਲ ਜਿਹੜਾ ਉੱਥੇ ਬੈਠੇ ਹੋਏ ਨੇ ਉਹੀ ਡੋਰ ਨੂੰ ਇਸਤੇਮਾਲ ਕਰਨ, ਚਾਈਨਾ ਡੋਰ ਦੇ ਵਿੱਚ ਕੁਝ ਨਹੀਂ ਪਿਆ ਹੋਇਆ। ਤੇ ਹੋਰ ਵੀ ਅਪਡੇਟ ਲੈ ਕੇ ਤੁਹਾਨੂੰ ਦਿਖਾਉਂਦੇ ਰਹਾਂਗੇ, ਜੁੜੇ ਰਹੋ city home news channel ਦੇ ਨਾਲ।